ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਤੁਸੀਂ ਮੈਨੂੰ ਕਿਹਾ ਸੀਗਾ ਕਿ ਦੀਦੀ, ਅਗਰ ਤੁਸੀਂ ਗਏ ਤਾਂ ਫਤਿਹਗੜ੍ਹ ਸਾਹਿਬ ਸਾਡੇ ਦਰਸ਼ਨ ਜ਼ਰੂਰ ਕਰਵਾਉਣੇ। ਦੇਖੋ, ਮੈਂ ਲਾਈਵ ਲਗਾਈ ਸੀ, ਪਰ ਤੁਸੀਂ ਭੈਣ ਭਰਾ ਘੱਟ ਜੁੜੇ ਤੇ ਇਸ ਲਈ ਫਿਰ ਲਾਈਵ ਉੱਥੇ ਮੈਨੂੰ ਕੱਟਣੀ ਪਈ। ਇੱਕ ਰਸ਼ ਬਹੁਤ ਜ਼ਿਆਦਾ ਸੀਗਾ, ਸੰਗਤ ਇੰਨੀ ਜ਼ਿਆਦਾ ਆਈ ਹੋਈ ਸੀ ਕਿ ਮੈਨੂੰ ਤਕਰੀਬਨ 30 ਸਾਲ ਵਾਂਗੂ ਹੋ ਗਏ, 30 ਨਹੀਂ ਚਲੋ 25 ਸਾਲ ਲਾ ਲਓ, 25 ਸਾਲ ਹੋ ਗਏ ਮੈਨੂੰ ਫਤਿਹਗੜ੍ਹ ਸਾਹਿਬ ਜਾਂਦਿਆਂ ਨੂੰ, ਸਰਹੰਦ ਜਿਹਨੂੰ ਆਪਾਂ ਕਹਿ ਦਿੰਦੇ ਆ। ਮੈਂ ਇੰਨਾ ਇਕੱਠ ਕਦੇ ਨਹੀਂ ਦੇਖਿਆ ਸੀ ਸੰਗਤ ਦਾ ਜਿੰਨਾ ਕਿ ਕੱਲ ਸੀਗਾ, ਕਿਉਂਕਿ ਇੱਕ ਤਾਂ ਐਤਵਾਰ ਸੀਗਾ, ਇੱਕ ਸਾਰੇ ਵਾਹਿਗੁਰੂ ਜੀ ਦੇ ਪਿਆਰ ਦੇ ਸਦਕਾ ਹਰ ਕੋਈ ਚਾਹੁੰਦਾ ਹੈ ਵੀ ਅਸੀਂ ਆਪਣੀ ਹਾਜ਼ਰੀ ਲਵਾਈਏ। ਚਲੋ, ਮੈਂ ਥੋੜੀ ਜੀ ਵੀਡੀਓ ਲਾਈਵ ਬਣਾਈ ਸੀ, ਤਾਂ ਤੁਸੀਂ ਭੈਣ ਭਰਾ ਦਰਸ਼ਨ ਕਰ ਸਕਦੇ ਹੋਗੇ। ਵੈਸੇ ਉੱਥੇ ਬਹੁਤ ਜ਼ਿਆਦਾ ਰਸ਼ ਸੀਗਾ, ਇਸ ਲਈ ਹੋਰ ਵੀਡੀਓ ਆਪਾਂ ਅਪਲੋਡ ਨਹੀਂ ਕਰ ਪਾਏ। ਬਾਕੀ ਇਹ ਹੁੰਦਾ ਵੀ ਚਲੋ ਆਏ ਆਂਗੇ ਤਾਂ ਆਪਾਂ ਵੀ 10 ਮਿੰਟ ਹਾਜ਼ਰੀ ਲਵਾ ਲਈਏ, ਕਿਉਂਕਿ ਆਪਾਂ ਹੋਰ ਤਾਂ ਕੁਝ ਨਹੀਂ ਕਰ ਸਕਦੇ, ਸਿਰਫ ਵਾਹਿਗੁਰੂ ਜੀ ਦੀ ਯਾਦ ਦੇ ਵਿੱਚ 10 ਮਿੰਟ, ਬੱਚਿਆਂ ਦੀ ਯਾਦ ਦੇ ਵਿੱਚ 10 ਮਿੰਟ ਬੈਠ ਕੇ ਆਪਣੀ ਹਾਜ਼ਰੀ ਲਗਵਾ ਲਈਏ, ਇਹੀ ਬਹੁਤ ਹੈ। ਅੱਜ 22 ਤਰੀਕ ਤੋਂ ਲੈ ਕੇ 30 ਤਰੀਕ ਤੱਕ ਮੈਂ ਤੁਹਾਨੂੰ ਇੱਕ ਅਜਿਹੀ ਚੀਜ਼ ਦੱਸਣ ਲੱਗੀ ਹਾਂ ਕਿ ਜਿਹੜਾ ਭੈਣ ਭਰਾ ਕਰੇਗਾ ਨਾ ਪਿਆਰ, ਸਰਧਾ ਤੇ ਵਿਸ਼ਵਾਸ ਨਾਲ, ਦੇਖੋ ਮੈਂ ਪਹਿਲਾਂ ਹੀ ਤੁਹਾਨੂੰ ਕਹਿਣੀ ਹੁੰਦੀ ਆ, ਉਸ ਦੇ ਘਰ ਦੇ ਵਿੱਚ ਵਾਹਿਗੁਰੂ ਜੀ ਦੀਆਂ ਜਿਹੜੀਆਂ ਪ੍ਰਤੱਖ ਤੇ ਅਪ੍ਰਤੱਖ ਸ਼ਹੀਦ ਫੌਜਾਂ ਨੇ ਨਾ, ਕਹਿੰਦੇ ਪੋਹ ਦਾ ਮਹੀਨਾ ਹੈ ਨਾ ਜਿਹੜਾ, ਇਸ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਆਕਾਸ਼ੀ ਫੌਜਾਂ ਨੇ ਜਿਹੜੀਆਂ ਉਹ ਬ੍ਰਹਿਮੰਡ ਦੇ ਵਿੱਚ, ਦੇਖੋ ਇਹ ਮੰਨਣ ਵਾਲਿਆਂ ਦੇ ਨਹੀਂ ਮੰਨਣਾ, ਮੈਂ ਉਹਨਾਂ ਨੂੰ ਕੁਝ ਨਹੀਂ ਕਹਿ ਸਕਦੀ, ਹੈ ਨਾ। ਕਹਿੰਦੇ ਵਾਹਿਗੁਰੂ ਜੀ ਪ੍ਰਤੱਖ ਆ ਕੇ ਤੁਹਾਡੀ ਰੱਖਿਆ ਕਰਦੇ ਨੇ ਅਗਰ ਤੁਸੀਂ ਸੱਚੇ ਦਿਲੋਂ ਅਰਦਾਸ ਕਰਦੇ ਹੋ। ਤਾਂ ਸਾਰੇ ਭੈਣ ਭਰਾ ਕਰਨਾ ਕੀ ਹੈ, ਅੱਜ 22 ਤਰੀਕ ਤੋਂ ਲੈ ਕੇ 30 ਤਰੀਕ ਤੱਕ ਕੋਸ਼ਿਸ਼ ਕਰਿਓ ਕਿ ਤੁਸੀਂ ਸ਼ਾਮ ਨੂੰ ਅਗਰ ਤੁਹਾਡਾ ਸਾਰਾ ਪਰਿਵਾਰ ਬੈਠਦਾ ਤਾਂ ਬਹੁਤ ਜ਼ਿਆਦਾ ਵਧੀਆ ਗੱਲ ਹੈਗੀ। ਜਿਵੇਂ ਕਿ ਆਪਾਂ ਨੂੰ ਹੁੰਦਾ ਹੈਗਾ ਆਪਣੇ ਮਨ ਦੇ ਵਿੱਚ, ਬਹੁਤ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਨੇ, ਦੀਦੀ ਸਾਡਾ ਸਿਮਰਨ ਦੇ ਵਿੱਚ ਮਨ ਨਹੀਂ ਲੱਗਦਾ, ਦੀਦੀ ਅਸੀਂ ਵਾਹਿਗੁਰੂ ਜੀ ਨੂੰ ਮਿਲਣਾ ਚਾਹੁੰਦੇ ਹਾਂ, ਅਸੀਂ ਪਰਮੇਸ਼ਰ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ, ਅਸੀਂ ਮਨ ਦੇ ਵਿੱਚ ਸਾਨੂੰ ਇੱਕ ਇਹ ਹੈ ਵੀ ਹਾਂ ਖੁਸ਼ੀ ਹੋਵੇ। ਤੇ ਇੱਕ ਭੈਣ ਨੇ ਮੈਨੂੰ ਮੈਸੇਜ ਕੀਤਾ ਹੈਗਾ ਕਿ ਜਦੋਂ ਆਪਾਂ ਪਏ ਹੁੰਨੇ ਆ, ਸੁੱਤੇ ਪਏ ਹੁੰਨੇ ਆ ਨਾ, ਆਪਣੇ ਕੰਨਾਂ ਦੇ ਵਿੱਚ ਸਿਮਰਨ ਦੀ ਆਵਾਜ਼ ਆਉਣੀ, ਪਾਠ ਕਰਨ ਦੀ ਆਵਾਜ਼ ਆਉਣੀ, ਇਸ ਤੋਂ ਵੱਡੇ ਭਾਗ ਤੁਹਾਡੇ ਕੋਈ ਨਹੀਂ ਹੈਗੀ। ਤੁਸੀਂ ਨਾ ਜਦੋਂ ਜ਼ਿਆਦਾ ਸਿਮਰਨ ਕਰਨ ਲੱਗਦੇ ਹੋ, ਸਮਝ ਲਓ ਵੀ ਉਹ ਸਮਾਂ ਤੁਹਾਡਾ ਵਾਹਿਗੁਰੂ ਜੀ ਨੂੰ ਨਾਲ ਮਿਲਾਪ ਦਾ, ਉਹ ਸਮਾਂ ਤੁਹਾਨੂੰ ਰਿੱਧੀਆਂ ਸਿੱਧੀਆਂ ਪ੍ਰਾਪਤ ਹੋਣ ਦਾ, ਉਹ ਤੁਹਾਨੂੰ ਜਿਹੜਾ ਕਿ ਵੀ ਸਾਰੀਆਂ ਖੁਸ਼ੀਆਂ ਤੁਹਾਡੇ ਝੋਲੀ ਦੇ ਵਿੱਚ ਪੈਣ ਵਾਲੀਆਂ ਨੇ। ਕਿਉਂਕਿ ਜਿਹੜਾ ਸਿਮਰਨ ਹੈ ਨਾ, ਨਾਮ ਜਪਦੇ ਆ ਨਾ ਆਪਾਂ, ਇਹ ਇੱਥੇ ਵੀ ਸਹਾਈ ਹੈ ਤੇ ਅੱਗੇ ਜਾ ਕੇ ਵੀ ਸਹਾਈ ਹੈ। ਜਿੱਥੇ ਕਿ ਤੁਹਾਡਾ ਕੋਈ ਧਨ ਦੌਲਤ, ਪੁੱਤ ਧੀਆਂ, ਤੁਹਾਡਾ ਜਿੰਨਾ ਵੀ ਪ੍ਰਾਪਰਟੀ ਜੋੜੀ ਜਾਓ, ਕੋਈ ਸਹਾਈ ਨਹੀਂ, ਸਿਰਫ ਨਾਮ ਸਹਾਈ। ਤਾਂ ਤੁਸੀਂ ਜਦੋਂ ਵੀ ਤੁਹਾਨੂੰ ਇਦਾਂ ਦੀ ਆਵਾਜ਼ ਹੋਵੇ ਨਾ, ਜਦੋਂ ਤੁਸੀਂ ਜ਼ਿਆਦਾ ਸਿਮਰਨ ਕਰਨ ਲੱਗ ਜਾਂਦੇ ਹੋ ਨਾ, ਤੁਹਾਨੂੰ ਸੁੱਤੇ ਪਿਆਂ ਨੂੰ ਵੀ, ਤੁਹਾਨੂੰ ਜਾਗਦਿਆਂ ਨੂੰ ਵੀ ਨਾ ਜਪਜੀ ਸਾਹਿਬ ਜੀ ਦਾ ਪਾਠ ਜਾਂ ਵਾਹਿਗੁਰੂ ਜਾਂ ਸਤਨਾਮ ਸ੍ਰੀ ਵਾਹਿਗੁਰੂ ਜਾਂ ਕੋਈ ਵੀ ਸਿਮਰਨ ਰਹਿਰਾਸ ਸਾਹਿਬ, ਤੁਹਾਨੂੰ ਨਾ ਕੰਨਾਂ ਦੇ ਵਿੱਚ ਆਵਾਜ਼ ਗੂੰਜਦੀ ਹੈ। ਇਹ ਇੱਕ ਨਾ ਬਹੁਤ ਵੱਡੀ ਵਾਹਿਗੁਰੂ ਜੀ ਤੁਹਾਡੇ ਤੇ ਕਿਰਪਾ ਹੈਗੀ, ਇਸ ਨੂੰ ਸੰਭਾਲ ਲਓ।
ਤਾਂ ਤੁਸੀਂ ਕਰਨਾ ਕੀ ਹੈ? ਦੇਖੋ, ਕਿਸੇ ਵੀ ਭੈਣ ਭਰਾ ਨੂੰ ਕੁਝ ਵੀ ਲੱਗਦਾ, ਬਹੁਤ ਭੈਣ ਭਰਾਵਾਂ ਦੇ ਮੈਨੂੰ ਇਦਾਂ ਦੇ ਮੈਸੇਜ ਆਉਂਦੇ ਨੇ ਕਿ ਸਾਡੇ ਬੱਚਿਆਂ ਦੇ ਵੀਜ਼ੇ ਨਹੀਂ ਆ ਰਹੇ, ਭੈਣ ਸਾਡੇ ਘਰ ਦੇ ਵਿੱਚੋਂ ਗਰੀਬੀ ਨਹੀਂ ਜਾ ਰਹੀ। ਦੇਖੋ, ਮੈਂ ਪੋਹ ਦੇ ਮਹੀਨੇ ਦਾ ਬਹੁਤ ਜ਼ਿਆਦਾ ਵੱਡਾ ਮਹੱਤਵ ਹੈ। ਇੱਕ ਤਾਂ ਪੋਹ ਦੇ ਮਹੀਨੇ ਕੋਈ ਵੀ ਆਪਾਂ ਇਦਾਂ ਦਾ ਕਾਰਜ ਨਾ ਕਰੀਏ ਜਿਵੇਂ ਵਿਆਹ ਸ਼ਾਦੀ ਦਾ, ਕਿਉਂਕਿ ਜਦੋਂ ਆਪਣੇ ਘਰ ਦੇ ਵਿੱਚ, ਠੀਕ ਹੈ ਵੀ ਆਪਣੇ ਬੱਚਿਆਂ ਦਾ ਤੇ ਗੁਰੂ ਸਾਹਿਬ ਜੀ ਦੇ ਬੱਚਿਆਂ ਦਾ ਬਹੁਤ ਜ਼ਿਆਦਾ, ਆਪਾਂ ਤਾਂ ਪੈਰ ਦੀ ਧੂੜ ਜਿਵੇਂ ਕਣ ਹੁੰਦੇ ਨੇ ਨਾ ਮਿੱਟੀ, ਉਹ ਵੀ ਨਹੀਂ ਹੈਗੇ ਆਪਣੇ ਬੱਚੇ ਤਾਂ। ਪਰ ਕਹਿੰਦੇ ਹੁੰਦੇ ਨੇ ਇੱਕ ਵਾਹਿਗੁਰੂ ਜੀ ਦੀ ਯਾਦ ਦੇ ਵਿੱਚ ਅਗਰ ਆਪਾਂ ਇੱਕ ਮਹੀਨਾ, 12 ਮਹੀਨਿਆਂ ਦੇ ਵਿੱਚੋਂ ਇੱਕ ਮਹੀਨਾ ਕੱਢ ਦਾਂਗੇ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਘਾਟਾ ਨਹੀਂ, ਸਗੋਂ ਬਰਕਤਾਂ ਹੀ ਆਉਣਗੀਆਂ। ਤਾਂ ਤੁਸੀਂ ਕਰਨਾ ਕੀ ਹੈਗਾ, ਕਿਸੇ ਵੀ ਤੁਸੀਂ ਮਨੋਰਥ ਵਾਸਤੇ ਕਰ ਲਓ। ਚਲੋ ਆਪਾਂ ਕਹਿੰਦੇ ਦੁਨਿਆਵੀ ਆ, ਆਪਾਂ ਕਿਸੇ ਚੀਜ਼ ਵਾਸਤੇ ਵੀ ਸਿਮਰ ਲਈਏ ਨਾ। ਵੈਸੇ ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਕਹਿੰਦੇ ਜਿਵੇਂ ਤੂੰ ਕਿਸੇ ਚੀਜ਼ ਦੇ ਵਾਸਤੇ ਸਿਮਰਦਾ ਹੈ ਨਾ, ਉਹ ਹਰ ਰੋਜ਼ ਸਿਮਰ, ਤਾਂ ਤੈਨੂੰ ਕਿਸੇ ਚੀਜ਼ ਤੇ ਮੰਗਣਾ ਹੀ ਨਹੀਂ ਪਵੇਗਾ, ਆਪਣੇ ਆਪ ਹੀ ਮਿਲੀ ਜਾਣਗੀਆਂ, ਹਨਾ। ਤੇ ਕਈ ਭੈਣ ਭਰਾ ਮੈਨੂੰ ਕਹਿ ਦਿੰਦੇ, ਦੀਦੀ ਤੁਹਾਨੂੰ ਵਾਹਿਗੁਰੂ ਜੀ ਤੇ ਇੰਨਾ ਵਿਸ਼ਵਾਸ ਕਿਵੇਂ? ਇਹ ਵਿਸ਼ਵਾਸ ਵਾਹਿਗੁਰੂ ਜੀ ਦੇ ਲੜ ਲੱਗਣ ਤੇ ਹੀ ਆਉਂਦਾ। ਜਦੋਂ ਤੁਸੀਂ ਲੱਗੋਗੇ ਤਾਂ ਤੁਹਾਨੂੰ ਆਪਣੇ ਆਪ ਹੀ ਆ ਜਾਣਾਗਾ। ਤਾਂ ਤੁਸੀਂ ਚੌਂਕੜਾ ਲਗਾ ਲੈਣਾ, ਬਿਸਤਰੇ 'ਚ ਬੈਠੋ, ਆਪਦੀ ਰਜਾਈ ਦੇ ਵਿੱਚ ਬੈਠੋ। ਤੁਹਾਨੂੰ ਨਾ ਠੀਕ ਹੈ ਤੁਸੀਂ ਨਹੀਂ ਉਹ ਕਰਨਾ ਚਾਹੁੰਦੇ, ਇਹ ਨਹੀਂ ਹੈਗਾ ਵੀ ਆਪਾਂ, ਗੁਰੂ ਸਾਹਿਬ ਜੀ ਨੇ ਤਾਂ ਕਿਹਾ ਵੀ ਤੂੰ ਆਪਦੇ ਸਰੀਰ ਨੂੰ ਕਸ਼ਟ ਨਾ ਦੇ, ਤੂੰ ਜਿੱਥੇ ਵੀ ਬੈਠਾ, ਜਿੱਥੇ ਵੀ ਹੈਗਾ, ਤੂੰ ਉੱਥੇ ਚੌਂਕੜਾ ਲਗਾ ਤੇ ਸਿਮਰਨ ਸ਼ੁਰੂ ਕਰ। ਤਾਂ ਤੁਸੀਂ ਕਰਨਾ ਕੀ ਹੈ, ਕੋਸ਼ਿਸ਼ ਕਰਿਓ ਕਿ ਪਰਿਵਾਰ ਬੈਠ ਕੇ, ਅਗਰ ਨਹੀਂ ਹੈਗਾ ਤਾਂ ਤੁਸੀਂ ਜਦੋਂ ਵੀ ਜਿਹੜਾ ਜਿਹੜਾ ਭੈਣ ਭਰਾ ਬੈਠ ਸਕਦਾ ਹੈਗਾ, ਤਾਂ ਸ਼ਾਮ ਨੂੰ ਜਦੋਂ ਤੁਸੀਂ ਆਪਾਂ ਮੋਬਾਈਲ ਦੇਖੋ, ਸ਼ਾਮ ਨੂੰ ਚੱਕ ਲੈਂਦੇ ਆ, 1-1 2-2 ਵਜੇ ਤੱਕ ਮੋਬਾਈਲ ਦੇਖੀ ਜਾਂਦੇ ਨੇ। ਤਾਂ ਆ ਨਾ ਸਿਰਫ 9 ਦਿਨ ਨੇ, ਇਹ 9 ਦਿਨ ਨਾ ਤੁਸੀਂ ਐ ਸਮਝ ਲਓ ਵੀ ਤੁਸੀਂ ਤੁਹਾਡਾ ਨਵਾਂ ਜਨਮ ਹੋ ਰਿਹਾ। ਤਾਂ ਤੁਸੀਂ ਕਰਨਾ ਕੀ ਹੈ, ਆਪਦੇ ਬਿਸਤਰ ਦੇ ਵਿੱਚ ਬੈਠ ਕੇ ਹੀ ਚੌਂਕੜੀ ਲਗਾ ਲੈਣੀ ਹੈ। ਤੁਸੀਂ ਗੁਟਕਾ ਸਾਹਿਬ ਤੋਂ ਨਹੀਂ, ਠੀਕ ਹੈ ਵੀ ਉਹ ਆਪਾਂ ਬਿਸਤਰ ਤੇ ਨਹੀਂ ਲੈਣਾ, ਤਾਂ ਤੁਸੀਂ ਮੋਬਾਈਲ ਤੇ ਡਾਊਨਲੋਡ ਕਰ ਲਓ ਪਾਠ। ਅਗਰ ਤੁਹਾਨੂੰ ਮੂੰਹ ਜ਼ਬਾਨੀ ਆਉਂਦਾ ਤਾਂ ਬਹੁਤ ਵਧੀਆ ਗੱਲ ਹੈ। ਅਗਰ ਤੁਸੀਂ ਪਾਠ ਵੀ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਬੈਠ ਕੇ ਸਿਰਫ ਵਾਹਿਗੁਰੂ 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 ਦਾ ਸਿਮਰਨ ਕਰੋ, ਜਾਂ ਤੁਸੀਂ ਮੂਲ ਮੰਤਰ ਦਾ ਕਰੋ। ਨਹੀਂ ਫਿਰ ਤੁਸੀਂ ਪੰਜ ਚੌਪਈ ਸਾਹਿਬ ਜੀ ਦੇ ਪਾਠ, ਪੰਜ ਚੌਪਈ ਸਾਹਿਬ ਜੀ ਦੇ ਪਾਠ ਤੇ ਇੱਕ ਰਹਿਰਾਸ ਸਾਹਿਬ ਜੀ ਦਾ ਪਾਠ ਤੇ ਦੋ ਰੱਖਿਆ ਦੇ ਸ਼ਬਦਾਂ ਦੇ ਪਾਠ। ਸਿਰਫ ਤੁਸੀਂ ਲਾ ਲਓ ਵੀ ਤੁਹਾਡਾ ਇਹ ਅੱਧੇ ਪੌਣੇ ਘੰਟੇ ਦਾ ਕੰਮ ਹੈ। ਪੰਜ ਚੌਪਈ ਸਾਹਿਬ ਜੀ ਦੇ ਪਾਠ, ਇੱਕ ਰਹਿਰਾਸ ਸਾਹਿਬ ਜੀ ਦਾ ਪਾਠ ਤੇ ਰੱਖਿਆ ਦੇ ਸ਼ਬਦਾਂ ਦੇ ਪਾਠ। ਮੈਂ ਤੁਹਾਨੂੰ ਇਹ ਚੀਜ਼ ਨੂੰ ਦੁਬਾਰਾ ਵੀ ਦੱਸਤਾ, ਤਾਂ ਪਲੀਜ਼ ਸਾਰੇ ਭੈਣ ਭਰਾ ਜੋ ਵੀ ਤੁਸੀਂ ਮੰਗੋਗੇ ਨਾ ਵਾਹਿਗੁਰੂ ਜੀ ਤੋਂ, ਉਹ ਤੁਹਾਨੂੰ ਮਿਲੇਗਾ, ਪਰ ਵਿਸ਼ਵਾਸ ਦੇ ਨਾਲ। ਅਗਰ ਆਪਾਂ 5-10 ਮਿੰਟ ਵੀ ਵਾਹਿਗੁਰੂ ਜੀ ਦੀ ਯਾਦ ਦੇ ਵਿੱਚ ਬੈਠਦੇ ਨਾ, ਤਾਂ ਤੁਹਾਡਾ ਉਹ ਵੀ ਨਿਫਲ ਨਹੀਂ ਜਾਂਦਾ। ਹੋਰ ਬਹੁਤ ਤੁਸੀਂ ਜਾਦੂ ਟੂਣੇ ਤੰਤਰਾਂ ਮੰਤਰਾਂ ਬਾਬਿਆਂ ਕੋਲੇ ਜਾ ਜਾ ਕੇ ਠੰਡ ਦੇ ਵਿੱਚ ਹਨਾ ਆਪਾਂ ਜਾਂਦੇ ਆ, ਉੱਥੇ ਪੈਸੇ ਵੀ ਲਾ ਕੇ ਆਉਣੇ ਆ ਆਪਦਾ ਵੀ, ਪਰ ਇਹ ਤਾਂ ਵਾਹਿਗੁਰੂ ਜੀ ਨੇ ਤੁਹਾਨੂੰ ਘਰ ਬੈਠਿਆਂ ਨੂੰ ਹੀ ਸਭ ਕੁਝ ਬਖਸ਼ਣ ਵਾਸਤੇ ਪ੍ਰੇਰਿਆ। ਤਾਂ ਅੱਜ ਤੋਂ ਹੀ ਤੁਸੀਂ ਸ਼ੁਰੂ ਕਰੋ, ਤਾਂ ਦੇਖਿਓ ਤੁਹਾਡੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਦੁੱਖ ਤਕਲੀਫਾਂ ਨੇ, ਜਿੰਨਾ ਵੀ ਤੁਹਾਨੂੰ ਲੱਗਦਾ ਵੀ ਸਾਡੇ ਬੱਚਿਆਂ ਦਾ ਭਵਿੱਖ ਹੈਗਾ, ਸਾਡੇ ਬੱਚੇ ਨਸ਼ਿਆਂ ਤੇ ਲੱਗ ਗਏ ਨੇ, ਸਾਡੇ ਬੱਚੇ, ਬਸ ਉੱਥੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ। ਪਹਿਲਾਂ ਸਿਮਰਨ ਕਰਨਾ, ਫਿਰ ਉਸ ਤੋਂ ਬਾਅਦ ਅਰਦਾਸ ਕਰਨੀ ਹੈ। ਸਿਮਰਨ ਕਰਨ ਤੋਂ ਪਹਿਲਾਂ ਵੀ ਅਰਦਾਸ ਸ਼ੁਰੂ ਕਰਨੀ ਹੈ।
ਕਿਉਂਕਿ ਸਿਮਰਨ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰੀਕੇ ਦੀ ਨੈਗੇਟਿਵਿਟੀ, ਕਿਸੇ ਵੀ ਤਰੀਕੇ ਦਾ ਕੋਈ ਜਾਦੂ ਟੂਣਾ, ਕਿਸੇ ਵੀ ਤਰੀਕੇ ਦਾ ਕੋਈ, ਜਿਵੇਂ ਆਪਾਂ ਕਹਿੰਦੇ ਵੀ ਬਰਕਤਾਂ ਨਹੀਂ ਰਹਿ ਰਹੀਆਂ ਸਾਡੇ ਘਰ, ਤੁਸੀਂ ਸਿਮਰਨ ਸ਼ੁਰੂ ਕਰੋ ਤਾਂ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਖੁਦ ਵੀ ਨਹੀਂ ਪਤਾ ਚੱਲਣਾ ਵੀ ਇੰਨਾ ਧਨ ਦੌਲਤ ਮਾਇਆ ਦਾ ਤਾਂ ਪਤਾ ਹੀ ਨਹੀਂ ਲੱਗਣਾ ਵੀ ਕਿੱਥੋਂ ਆਈ ਜਾਂਦੀ ਹੈ। ਇਹ ਖੁਦ ਹੀ ਹੱਡ ਬੀਤੀਆਂ ਨੇ। ਤਾਂ ਵਿਸ਼ਵਾਸ ਕਰਕੇ ਜਿਹੜਾ ਭੈਣ ਭਰਾ ਕਰੇਗਾ ਨਾ, ਤਾਂ ਉਹਦੀਆਂ ਝੋਲੀਆਂ ਵਾਹਿਗੁਰੂ ਜੀ ਜ਼ਰੂਰ ਭਰਨਗੇ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।